ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਸਾਰੇ ਠੀਕ ਠਾਕ ਹੋ? ਤੇ ਇੱਕ ਸ਼ੇਰ ਲਿਖਿਆ ਜੀ, ਬੜਾ ਘੈਂਟ, ਚੰਗਾ ਲੱਗਾ, ਵੱਧ ਤੋਂ ਸ਼ੇਅਰ ਕਰਿਓ। ਕਹਿੰਦਾ ਤੇਰਾ ਛੱਡ ਜਾਣਾ, ਮੇਰਾ ਟੁੱਟ ਜਾਣਾ, ਬਸ ਜਜ਼ਬਾਤਾਂ ਦਾ ਧੋਖਾ ਸੀ। ਇੱਕ ਹੋਰ ਸਾਲ ਬੀਤ ਗਿਆ, ਤੇਰੇ ਬਿਨ ਇੱਕ ਪਲ ਵੀ ਕੱਢਣਾ ਔਖਾ ਸੀ। ਕਹਿੰਦਾ ਦਿਨ ਰਾਤ ਅੱਖਾਂ ਵਿੱਚ ਹੰਝੂ ਵਗਦੇ ਨੇ, ਜਿਵੇਂ ਕਾਲੀਆਂ ਰਾਤਾਂ ਵਿੱਚ ਬੱਲਬ ਜਗਦੇ ਨੇ। ਕਿਵੇਂ ਦੱਸਾਂ ਤੈਨੂੰ ਕਿਵੇਂ ਦਿਨ ਮੈਂ ਗੁਜ਼ਾਰਾਂ ਨੀ, ਇੱਕ ਇਸ ਗੀਤ ਵਿੱਚ ਹਾਲ ਸੁਣਾ ਦਿੱਤਾ ਮੈਂ ਸਾਰਾ ਨੀ। ਇਸ ਗੀਤ ਵਿੱਚ ਹਾਲ ਸੁਣਾ ਦਿੱਤਾ ਮੈਂ ਸਾਰਾ ਨੀ। ਤੇਰੇ ਸ਼ਹਿਰ ਦੇ ਲੋਕ, ਤੇਰੇ ਸ਼ਹਿਰ ਦੇ ਲੋਕ ਦੱਸਦੇ ਨੇ ਸ਼ੁਦਾਈ, ਅਜੇ ਬਹੁਤ ਕੁਝ ਕਰਨਾ, ਮੁੱਕੀ ਨਹੀਂ ਕਲਮ ਚੋਂ ਸ਼ਾਈ। ਤੇਰੇ ਸ਼ਹਿਰ ਦੇ ਲੋਕ ਦੱਸਦੇ ਨੇ ਮੈਨੂੰ ਸ਼ੁਦਾਈ, ਅਜੇ ਬਹੁਤ ਕੁਝ ਕਰਨਾ, ਮੁੱਕੀ ਨਹੀਂ ਕਲਮ ਚੋਂ ਸ਼ਾਈ। ਖੈਰ ਮੰਗਦਾ ਰਹਿਣਾ ਮੈਂ ਤੇਰੀ ਪੱਲਾ ਅੱਡ ਕੇ ਨੀ। ਉਹ ਵੇਲਾ ਯਾਦ ਹੈ ਮੈਨੂੰ ਜਦੋਂ ਗਈ ਸੀ ਮੈਨੂੰ ਛੱਡ ਕੇ ਨੀ। ਉਹ ਵੇਲਾ ਮੈਨੂੰ ਯਾਦ ਹੈ ਜਦੋਂ ਗਈ ਸੀ ਤੂੰ ਛੱਡ ਕੇ ਨੀ। ਕਹਿੰਦਾ ਮਾਂ ਬਾਪ ਨੇ ਸੀ ਬੜਾ ਪਾਲ ਪੋਸਿਆ, ਮਾਂ ਬਾਪ ਨੇ ਸੀ ਬੜਾ ਪਾਲ ਪੋਸਿਆ, ਵੱਡਾ ਹੋ ਕੇ ਕੁਝ ਬਣੂਗਾ ਦਿਲ ਵਿੱਚ ਕੁਝ ਹੋਰ ਸੋਚਿਆ, ਵੱਡਾ ਹੋ ਕੇ ਕੁਝ ਹੋਰ ਬਣੂ ਤੇ ਕੁਝ ਹੋਰ ਸੋਚਿਆ। ਕਹਿੰਦਾ ਕਿਸਮਤ ਸਾਲੀ ਇੱਥੇ ਆ ਕੇ ਮਰ ਗਈ, ਕਿਸਮਤ ਸਾਲੀ ਇੱਥੇ ਆ ਕੇ ਮਰ ਗਈ। ਬਚਪਨ ਦਾ ਪਤਾ ਹੀ ਨਹੀਂ ਲੱਗਾ ਜਵਾਨੀ ਕਿਹੜੇ ਵੇਲੇ ਚੜ ਗਈ। ਬਚਪਨ ਦਾ ਪਤਾ ਹੀ ਨਹੀਂ ਲੱਗਾ ਜਵਾਨੀ ਕਿਹੜੇ ਵੇਲੇ ਚੜ ਗਈ। ਬਚਪਨ ਦਾ ਪਤਾ ਹੀ ਨਹੀਂ ਲੱਗਾ ਜਵਾਨੀ ਕਿਹੜੇ ਵੇਲੇ ਚੜ ਗਈ।